ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Daily Pb News. ਪਿੰਡ ਬਿੱਜੋਂ ਵਿਖੇ ਸਾਲਾਨਾ ਭੰਡਾਰਾ ਤੇ ਬਾਬਾ ਬਾਲਕ ਨਾਥ ਜੀ ਦੀ ਚੌਂਕੀ ਗਗਨ ਮਹਿਰਾ ਜੀ ਦੇ ਗ੍ਰਹਿ ਵਿਖੇ ਕਰਵਾਈ ਗਈ। ਇਸ ਮੌਕੇ ਮੁੱਖ ਮਹਿਮਾਨ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟ ਫਤੂਹੀ ਉਚੇਚੇ ਤੌਰ ਤੇ ਪਹੁੰਚੇ। ਆਓ ਕੁਝ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ।
ਮੇਰੇ ਜੋਗੀਨਾਥ, ਮੇਰੇ ਜੋਗੀਨਾਥ, ਮੇਰੇ ਜੋਗੀਨਾਥ, ਮੇਰੇ ਜੋਗੀਨਾਥ, ਮੇਰੇ ਜੋਗੀਨਾਥ, ਮੇਰੇ ਜੋਗੀਨਾਥ, ਮੇਰੇ ਜੋਗੀਨਾਥ। ਓਯੋ ਤਰ ਜਾਂਦਾ ਤੂੰ ਹੋਵੇਂ ਜੀ ਦੇ ਸਾਥ, ਮੇਰੇ ਜੋਗੀਨਾਥ, ਮੇਰੇ ਜੋਗੀਨਾਥ, ਮੇਰੇ ਜੋਗੀਨਾਥ, ਮੇਰੇ ਜੋਗੀਨਾਥ।
ਜੋਗੀਨਾਥ,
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 ਜੋਗੀਨਾਥ। ਚੇਤ ਦੇ ਮਹੀਨੇ ਵਿੱਚ ਆਉਂਦੇ ਸੰਗ ਜੋਗੀਆ, ਝੋਲੀ ਵਿੱਚ ਫਲ ਪਾਉਂਦੇ ਤੇਥੋਂ ਮੰਗ ਜੋਗੀਆ। ਜੋਗੀਨਾਥ, ਜੋਗੀਨਾਥ। ਚੇਤ ਦੇ ਮਹੀਨੇ ਵਿੱਚ ਆਉਂਦੇ ਸੰਗ ਜੋਗੀਆ, ਝੋਲੀ ਵਿੱਚ ਪਾਉਣ ਫਲ ਤੇਥੋਂ ਮੰਗ ਜੋਗੀਆ। ਤੇਰੇ ਕਦਮਾਂ 'ਚ ਆ ਕੇ ਪੂਰੀ ਹੋਵੇ ਆਸ, ਮੇਰੇ ਜੋਗੀਨਾਥ, ਮੇਰੇ ਜੋਗੀਨਾਥ।
ਈਵਨਿੰਗ ਐਵਰੀਵਨ, ਮੈਂ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟਕਪੂਰੀ ਤੋਂ। ਅੱਜ ਅਸੀਂ ਬਿੱਜੋ ਪਿੰਡ ਦੇ ਵਿੱਚ ਪਹੁੰਚੇ ਹਾਂ, ਜੋ ਕਿ ਜੋਗੀ ਜੀ ਦਾ ਜੋ ਅੱਜ ਜਗਰਾਤਾ ਹੋ ਰਿਹਾ, ਜੋਗੀ ਕਾਲੀਨਾਥ ਜੀ ਤੇ ਸੰਦੀਪ ਦਾਸ ਬਾਬਾ ਕੰਗਰੋੜ ਤੋਂ, ਜਿਨ੍ਹਾਂ ਦੀ ਛਤਰ ਛਾਇਆ ਹੇਠ ਇਹ ਕਰਵਾਇਆ ਜਾ ਰਿਹਾ। ਸੋ ਇਹ ਸਾਰੀਆਂ ਸੰਗਤਾਂ ਨੂੰ, ਇਸ ਪੂਰੇ ਨਗਰ ਖੇੜੇ ਨੂੰ ਪੂਰੇ ਨਗਰ ਖੇੜੇ ਨੂੰ ਇਸ ਜਾਗਰਣ ਦੀਆਂ ਲੱਖ ਲੱਖ ਵਧਾਈਆਂ। ਖਾਸ ਖਾਸ ਕਰਕੇ ਤੇ ਮੈਂ ਅ, ਗਗਨ ਮਹਿਰਾ ਜੀ, ਜੋ ਕਿ ਪੀਟੀਸੀ ਤੇ ਵਿਨਰ ਰਹਿ ਚੁੱਕੇ ਆ ਅ, ਪੰਜਾਬ ਆਵਾਜ਼ ਵੀ ਦੇ, ਤੇ ਇਹਨਾਂ ਦਾ ਤੇ ਔਰ ਸਾਰੇ ਨਗਰ ਖੇੜੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਸ ਜਿਹਦੇ ਵਿੱਚ ਕਿ ਸਾਨੂੰ ਅੱਜ ਪਹੁੰਚਣ ਦਾ ਮੌਕਾ ਮਿਲਿਆ। ਸੋ ਸਾਰਿਆਂ ਨੂੰ ਇੱਕ ਵਾਰੀ ਫੇਰ ਇਸ ਜਾਗਰਣ ਦੀਆਂ ਲੱਖ ਲੱਖ ਵਧਾਈਆਂ। Thank you.